ਸਤਿ ਸ਼੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਕੁਝ ਦਿਨ ਪਹਿਲਾਂ Paytm ਦੇ ਬਾਰੇ ਦੇ ਵਿੱਚ ਇੱਕ ਆਰ ਬੀ ਆਈ ਦੀ ਗਾਈਡਲਾਈਨ ਜਾਰੀ ਹੋਈ ਸੀਗੀ, ਜਿਸ ਦੇ ਮੁਤਾਬਕ ਆਰ ਬੀ ਆਈ ਨੇ ਸਖਤ ਹਦਾਇਤ ਕੀਤੀ ਹੈ ਜਾਂ ਗਾਈਡਲਾਈਨ ਜਾਰੀ ਕੀਤੀ ਹੈ ਕਿ Paytm ਦਾ ਵੈਲਟ ਹੈਗਾ, Paytm ਦਾ ਬੈਂਕ ਹੈਗਾ ਜਿਹੜਾ, ਉਸ ਨੂੰ ਉਨੱਤੀ ਫਰਵਰੀ ਤੋਂ ਬਾਅਦ ਬੰਦ ਕੀਤਾ ਜਾ ਰਿਹਾ ਹੈ ਕਿ ਉਨੱਤੀ ਫਰਵਰੀ ਤੋਂ ਬਾਅਦ Paytm ਦੇ ਵੈਲਟ ਦੇ ਵਿੱਚ, Paytm bank ਦੇ ਵਿੱਚ ਤੁਸੀਂ ਕੋਈ ਵੀ ਪੈਸਾ ਜਮ੍ਹਾਂ ਨਹੀਂ ਕਰ ਸਕੋਗੇ। ਸੋ Paytm ਦੇ ਫਾਸਟੈਗ ਅਨੇਕਾਂ ਲੋਕਾਂ ਕੋਲ ਨੇ, ਮੇਰੇ ਕੋਲ ਵੀ Paytm ਦਾ ਫਾਸਟੈਗ ਹੈ ਅਤੇ ਚਰਚਾਵਾਂ ਇਹ ਨੇ ਕਿ Paytm ਦਾ ਜਿਹੜਾ ਫਾਸਟੈਗ ਹੈਗਾ ਉਹ ਉਨੱਤੀ ਫਰਵਰੀ ਤੋਂ ਬਾਅਦ ਕਿਤੇ ਬੰਦ ਨਾ ਹੋ ਜਾਵੇ। ਜੇਕਰ ਉਹ ਚੱਲਦਾ ਰਹੇਗਾ ਤਾਂ ਉਸ ਦੇ ਵਿੱਚ ਜੇ ਵੈਲਟ ਦੇ ਵਿੱਚ ਪੈਸੇ ਨਹੀਂ ਪਾ ਸਕਾਂਗੇ ਆਪਾਂ, ਤਾਂ Paytm ਦੇ ਫਾਸਟੈਗ ਦੇ ਵਿੱਚ ਪੈਸੇ ਕਿਵੇਂ ਜਾਣਗੇ ਅਤੇ ਉਹ ਚੱਲੇਗਾ ਕਿਵੇਂ? ਸੋ ਕੁਝ ਲੋਕ ਇਸ ਨੂੰ Paytm ਦੇ ਆਪਣੇ ਫਾਸਟੈਗ ਨੂੰ ਬੰਦ ਵੀ ਕਰ ਰਹੇ ਨੇ, ਸੋ ਮੈਂ ਵੀ ਬੰਦ ਕਰ ਰਿਹਾ। ਲੇਕਿਨ Paytm ਦੇ ਵਿੱਚ ਜਾ ਕੇ ਜਦੋਂ ਅਸੀਂ ਆਪਸ਼ਨ ਲੱਭਦੇ ਹਾਂ ਤਾਂ ਸਾਨੂੰ ਆਪਸ਼ਨ ਨਹੀਂ ਲੱਭਦੀ ਕਿ ਅਸੀਂ ਫਾਸਟੈਗ ਨੂੰ ਆਪਣੇ ਨੂੰ ਹਮੇਸ਼ਾ ਲਈ ਬੰਦ ਕਿਵੇਂ ਕਰਾਂਗੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਕਿਵੇਂ Paytm ਦੇ ਫਾਸਟੈਗ ਨੂੰ ਬੰਦ ਕੀਤਾ ਜਾ ਸਕਦਾ ਹੈ, ਕਿਉਂਕਿ ਮੈਂ ਆਪਣਾ Paytm ਦਾ ਫਾਸਟੈਗ ਬੰਦ ਕੀਤਾ ਹੈ ਤਾਂ ਤੁਹਾਨੂੰ ਮੈਂ ਸਾਰੀ ਉਹ ਪ੍ਰੋਸੈਸ ਸਮਝਾਵਾਂਗਾ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਾਣਕਾਰੀ ਮਿਲ ਸਕੇ ਅਤੇ ਜਿਹੜੇ ਲੋਕ ਆਪਣਾ Paytm ਦਾ ਫਾਸਟੈਗ ਬੰਦ ਕਰਨਾ ਚਾਹਣ, ਉਹ ਲੋਕ ਫਟਾਫਟ ਆਪਣਾ Paytm ਦਾ ਫਾਸਟੈਗ ਬੰਦ ਕਰ ਲੈਣ। ਦੋਸਤੋ, Paytm ਦੇ ਵਿੱਚ ਕੋਈ ਇੱਦਾਂ ਦੀ ਆਪਸ਼ਨ ਫਿਲਹਾਲ ਉਪਲਬਧ ਨਹੀਂ ਹੈਗੀ ਕਿ ਤੁਸੀਂ ਫਾਸਟੈਗ ਬੰਦ ਕਰਨਾ ਹੈ। ਤਾਂ ਹੁਣ ਤੁਸੀਂ ਕਰੋਗੇ ਕੀ, ਤੁਹਾਨੂੰ ਇੱਕ ਨੰਬਰ ਡਾਇਲ ਕਰਨਾ ਪਵੇਗਾ। ਉਹ ਨੰਬਰ ਹੈਗਾ ਅਠਾਰਾਂ ਸੌ ਇੱਕ ਸੌ ਵੀਹ ਬਿਆਲੀ ਦਸ। ਮੈਂ ਤੁਹਾਨੂੰ ਸਕਰੀਨ ਰਿਕਾਰਡਿੰਗ ਦੇ ਉੱਪਰ ਲੈ ਕੇ ਚੱਲਦਾ ਤੇ ਤੁਹਾਨੂੰ ਸਾਰੀ ਪ੍ਰੋਸੈਸ ਦਿਖਾਉਂਦਾ ਕਿ ਕਿਵੇਂ ਫਾਸਟੈਗ ਮੈਂ ਆਪਣਾ ਬੰਦ ਕੀਤਾ ਤੇ ਕਿਵੇਂ ਤੁਸੀਂ ਜੇਕਰ ਚਾਹੋ ਤਾਂ ਆਪਣਾ ਫਾਸਟੈਗ Paytm ਵਾਲਾ ਬੰਦ ਕਰ ਸਕਦੇ ਹੋ, ਕਿਸੇ ਹੋਰ ਕੰਪਨੀ ਦਾ ਫਾਸਟੈਗ ਲੈ ਸਕਦੇ ਹੋ। ਤਾਂ ਫਿਰ ਚੱਲਦੇ ਹਾਂ ਸਕਰੀਨ ਰਿਕਾਰਡਿੰਗ ਦੇ ਉੱਪਰ। ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਕੀ ਪਊਗਾ, ਤੁਹਾਨੂੰ ਅਠਾਰਾਂ ਸੌ ਇੱਕ ਸੌ ਵੀਹ ਬਿਆਲੀ ਦਸ ਦੇ ਉੱਪਰ ਆਪਾਂ ਕਾਲ ਕਰਨੀ ਹੈਗੀ ਹੈ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਦੋ ਜ਼ੀਰੋ ਚਾਰ ਦੋ ਇੱਕ ਜ਼ੀਰੋ, ਅਠਾਰਾਂ ਸੌ ਇੱਕ ਸੌ ਵੀਹ ਬਿਆਲੀ ਦਸ। ਹੁਣ ਜਦੋਂ ਆਪਾਂ ਇਸ ਨੰਬਰ ਦੇ ਉੱਪਰ ਕਾਲ ਕਰਦੇ ਹਾਂ, ਕਾਲ ਕਿਹੜੇ ਕਿੱਥੋਂ ਕਰਨੀ, ਕਾਲ ਉਸ ਸਿੰਮ ਤੋਂ ਕਰਨੀ ਹੈ, ਉਸ ਨੰਬਰ ਤੋਂ ਕਰਨੀ ਹੈ ਜਿਹੜਾ ਨੰਬਰ ਤੁਹਾਡਾ Paytm ਦੇ ਨਾਲ ਰਜਿਸਟਰਡ ਹੈਗਾ। ਤਾਂ ਉਸਦੇ ਜਦੋਂ ਆਪਾਂ ਕਾਲ ਕਰਦੇ ਹਾਂ ਤਾਂ ਕਾਲ ਕਰਨ ਤੋਂ ਬਾਅਦ ਸਾਨੂੰ ਵੱਖ-ਵੱਖ ਆਪਸ਼ਨਾਂ ਸੁਣਨ ਨੂੰ ਮਿਲਦੀਆਂ ਨੇ, ਤਾਂ ਆਪਾਂ ਬਾਰੋ-ਬਾਰੀ ਆਪਸ਼ਨਾਂ ਦਬਾਉਣੀਆਂ ਨੇ। ਪਹਿਲਾਂ ਦੋ ਨੰਬਰ ਆਪਸ਼ਨ ਦਬਾਉਣੀ ਹੈ, ਫਿਰ ਇੱਕ ਨੰਬਰ ਆਪਸ਼ਨ ਦਬਾਉਣੀ ਅਤੇ ਫਿਰ ਤਿੰਨ ਨੰਬਰ ਆਪਸ਼ਨ ਦਬਾਉਣੀ ਹੈ। ਸੋ ਸਭ ਤੋਂ ਪਹਿਲਾਂ ਭਾਸ਼ਾ ਚੁਣਨ ਦੀ ਆਪਸ਼ਨ ਆਉਂਦੀ ਹੈ, ਉਸ ਤੋਂ ਬਾਅਦ ਫਾਸਟੈਗ ਚੁਣਨ ਦੀ ਆਪਸ਼ਨ ਆਉਂਦੀ ਹੈ ਅਤੇ ਉਸ ਤੋਂ ਬਾਅਦ ਆਪਸ਼ਨ ਆਉਂਦੀ ਹੈ ਕਿ ਫਾਸਟੈਗ ਨੂੰ ਬੰਦ ਕਰਵਾਉਣ ਦੀ। ਤਾਂ ਜਦੋਂ ਤੁਸੀਂ ਦੋ, ਇੱਕ ਅਤੇ ਤਿੰਨ ਤਿੰਨੋਂ ਆਪਸ਼ਨਾਂ ਬਾਰੀ-ਬਾਰੀ ਦੱਬ ਦਿੰਦੇ ਹੋ ਤਾਂ ਤੁਹਾਨੂੰ ਸੁਣਾਈ ਦੇਵੇਗਾ ਕਿ ਤੁਹਾਨੂੰ ਇੱਕ ਲਿੰਕ ਤੁਹਾਡੇ ਟੈਕਸਟ ਮੈਸੇਜ ਬਾਕਸ ਦੇ ਵਿੱਚ, ਤੁਹਾਡੇ ਮੋਬਾਈਲ ਨੰਬਰ ਦੇ ਟੈਕਸਟ ਮੈਸੇਜ ਦੇ ਵਿੱਚ ਤੁਹਾਨੂੰ ਇੱਕ ਲਿੰਕ ਭੇਜ ਦਿੱਤਾ ਗਿਆ ਹੈ ਅਤੇ ਇਸ ਲਿੰਕ ਨੂੰ ਖੋਲ੍ਹ ਕੇ ਤੁਸੀਂ ਆਪਣਾ ਫਾਸਟੈਗ ਨੂੰ ਬੰਦ ਕਰ ਸਕਦੇ ਹੋ। ਇਸ ਤੋਂ ਬਾਅਦ ਸਾਰੀ ਪ੍ਰੋਸੈਸ ਮੈਂ ਤੁਹਾਨੂੰ ਫਿਰ ਸਕਰੀਨ ਰਿਕਾਰਡਿੰਗ ਦੇ ਉੱਪਰ ਲਿਜਾ ਕੇ ਦੱਸਦਾ। ਹੁਣ ਜਦੋਂ ਟੈਕਸਟ ਮੈਸੇਜ ਦੇ ਵਿੱਚ ਤੁਸੀਂ ਇਹ ਲਿੰਕ ਖੋਲ੍ਹੋਗੇ ਤਾਂ ਫਿਰ ਇਹ ਲਿੰਕ ਸਿੱਧਾ ਜਾ ਕੇ ਤੁਹਾਡੇ Paytm ਦੀ ਐਪ ਦੇ ਵਿੱਚ ਖੁੱਲ੍ਹ ਜਾਵੇਗਾ। ਜਦੋਂ Paytm ਦੀ ਐਪ ਦੇ ਵਿੱਚ ਇਹ ਤੁਹਾਡਾ ਲਿੰਕ ਖੁੱਲ੍ਹ ਜਾਂਦਾ ਹੈਗਾ, ਤਾਂ ਤੁਹਾਨੂੰ ਉੱਪਰ ਨਜ਼ਰ ਆਵੇਗਾ ਕਿ ਤੁਹਾਡੀ ਆਪਣੀ ਗੱਡੀ ਦਾ ਨੰਬਰ ਨਜ਼ਰ ਆਵੇਗਾ ਜਿਸ ਦੇ ਉੱਪਰ ਤੁਸੀਂ ਇਹ ਫਾਸਟੈਗ ਲਗਾਇਆ ਹੋਇਆ, ਤੇ ਉਸ ਤੋਂ ਬਾਅਦ ਤੁਹਾਨੂੰ ਕੁਝ ਆਪਸ਼ਨਾਂ ਨਜ਼ਰ ਆਉਣਗੀਆਂ। ਦੂਜੀ ਆਪਸ਼ਨ ਹੈਗੀ I am selling the vehicle. ਸੋ ਵੱਖ-ਵੱਖ ਇਹ ਆਪਸ਼ਨਾਂ ਨੇ। ਸੋ ਇਸ ਦੇ ਵਿੱਚ ਤੁਸੀਂ ਦੂਜੇ ਵਾਲੀ I am selling the vehicle, ਮੈਂ ਆਪਣਾ ਵਹੀਕਲ ਵੇਚ ਰਿਹਾ ਵਾਲੀ ਆਪਸ਼ਨ ਦੱਬਣੀ ਪਵੇਗੀ। ਉਸ ਤੋਂ ਬਾਅਦ ਪ੍ਰੋਸੀਡ ਦੇ ਉੱਪਰ ਆਪਾਂ ਜਦੋਂ ਚਲੇ ਜਾਵਾਂਗੇ, ਤਾਂ ਫਿਰ ਇਸ ਦੇ ਵਿੱਚ ਦੋ ਆਪਸ਼ਨਾਂ ਫਿਰ ਆਉਂਦੀਆਂ, transfer FASTag to another Paytm user ਔਰ ਕਲੋਜ਼ ਫਾਸਟੈਗ। ਸੋ ਆਪਾਂ ਹੁਣ ਕਲੋਜ਼ ਫਾਸਟੈਗ ਦੇ ਉੱਪਰ ਇਸ ਨੂੰ ਕਲਿੱਕ ਕਰਾਂਗੇ। ਜਦੋਂ ਕਲੋਜ਼ ਫਾਸਟੈਗ ਦੇ ਉੱਪਰ ਆਪਾਂ ਕਲਿੱਕ ਕਰਦੇ ਹਾਂ, ਤਾਂ ਇਹਦੇ ਵਿੱਚ ਰਿਫੰਡੇਬਲ ਅਮਾਉਂਟ, ਜਿੰਨੀ ਵੀ ਤੁਹਾਡੇ Paytm wallet ਦੇ ਵਿੱਚ ਰਿਫੰਡੇਬਲ ਅਮਾਉਂਟ ਪਈ ਹੈ, ਉਹ ਨਜ਼ਰ ਆਵੇਗੀ। ਸੋ ਦੋਸਤੋ, ਨਜ਼ਰ ਆ ਰਿਹਾ ਕਿ ਚਾਰ ਸੌ ਰੁਪਈਆ ਮੇਰੇ ਕੋਲ ਰਿਫੰਡੇਬਲ ਅਮਾਉਂਟ ਮੌਜੂਦ ਹੈ। ਇਹ ਮੈਨੂੰ ਕੰਪਨੀ ਦੇ ਵੱਲੋਂ ਵਾਪਸ ਕਰ ਦਿੱਤਾ ਜਾਊਗਾ। ਅਤੇ ਜਦੋਂ ਅਸੀਂ ਕਲੋਜ਼ ਫਾਸਟੈਗ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਉਸ ਤੋਂ ਬਾਅਦ ਇੱਕ ਆਪਸ਼ਨ ਸਾਨੂੰ ਨਜ਼ਰ ਆਉਂਦੀ ਹੈ। ਨਾਲ ਦੀ ਨਾਲ ਇੱਕ ਮੈਸੇਜ ਵੀ ਸਾਨੂੰ ਆ ਚੁੱਕਾ ਹੈ ਕਿ ਤੁਹਾਡਾ FASTag has been initiated on ਅੱਠ ਦੋ ਚੌਵੀ, so refundable will be proceed within seven to ten working days. Company ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡਾ ਰਿਕੁਐਸਟ ਅਸੀਂ ਲੈ ਲਈ ਹੈਗੀ ਹੈ ਅਤੇ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਰਿਫੰਡੇਬਲ ਪ੍ਰੋਸੈਸ ਵੀ ਕੰਪਲੀਟ ਕਰ ਦਿੱਤੀ ਜਾਊਗੀ। ਰਿਕੁਐਸਟ ਸਕਸੈਸਫੁਲ ਦੀ ਆਪਸ਼ਨ ਵੀ ਨਜ਼ਰ ਆ ਰਹੀ ਹੈ ਕਿ ਸਕਸੈਸਫੁਲ ਹੋ ਚੁੱਕਾ ਹੈ, ਲੇਕਿਨ ਨਾਲ ਹੀ ਇੱਥੇ ਹੁਣ ਕੀ ਨਜ਼ਰ ਆ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਪਲੋਡ ਡੈਸਟਰੋਇਡ ਫਾਸਟੈਗ ਇਮੇਜ। ਹੁਣ ਤੁਹਾਨੂੰ ਕਰਨਾ ਕੀ ਪਵੇਗਾ? ਜਿਹੜਾ ਤੁਹਾਡਾ ਫਾਸਟੈਗ ਹੈਗਾ, ਉਸ ਨੂੰ ਫਾੜ ਕੇ ਉਸ ਦੀ ਫੋਟੋ ਖਿੱਚ ਕੇ ਅਪਲੋਡ ਕਰਨੀ ਪਵੇਗੀ, ਤਾਂ ਹੀ ਇਹ ਪ੍ਰੋਸੈਸ ਕੰਪਲੀਟ ਹੋਵੇਗੀ। ਸੋ ਤੁਸੀਂ ਫਾਸਟੈਗ ਨੂੰ ਆਪਣੇ ਨੂੰ ਚੰਗੀ ਤਰ੍ਹਾਂ ਫਾੜ ਦੇਣਾ ਹੈਗਾ। ਉਸ ਤੋਂ ਬਾਅਦ ਤੁਸੀਂ ਕਿਸੇ ਟੇਬਲ ਤੇ, ਕਿਸੇ ਕੁਰਸੀ ਦੇ ਉੱਪਰ, ਕਿਸੇ ਸਾਫ਼ ਜਗ੍ਹਾ ਦੇ ਉੱਪਰ ਉਸ ਨੂੰ ਰੱਖ ਲੈਣਾ ਹੈਗਾ। ਕੋਸ਼ਿਸ਼ ਕਰੋ ਕਿ ਨੀਚੇ ਕੋਈ ਡਾਰਕ ਰੰਗ ਦਾ ਕੱਪੜਾ ਹੋਵੇ, ਤਾਂ ਕਿ ਉਸ ਦੀ ਫੋਟੋ ਹੈਗੀ ਜਿਹੜੀ ਉਹ ਸਾਫ਼ ਸੁਥਰੀ ਖਿੱਚੀ ਜਾ ਸਕੇ। ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਅਪਲੋਡ ਡਿਸਟਰੋਇਡ ਫਾਸਟੈਗ ਇਮੇਜ ਦੇ ਨਾਲ ਇੱਕ ਕੈਮਰੇ ਦੀ ਫੋਟੋ ਬਣੀ ਹੋਈ ਹੈ, ਤਾਂ ਉਸ ਤੋਂ ਬਾਅਦ ਤੁਸੀਂ ਇਸ ਕੈਮਰੇ ਨੂੰ ਕਲਿੱਕ ਕਰੋਗੇ, ਤਾਂ ਫਿਰ ਤੁਹਾਡਾ ਮੋਬਾਈਲ ਹੈਗਾ ਜਿਹੜਾ ਉਹ ਉਸ ਫਟੇ ਹੋਏ ਫਾਸਟੈਗ ਦੀ ਫੋਟੋ ਲੈ ਲਵੇਗਾ ਅਤੇ ਉਸ ਤੋਂ ਬਾਅਦ ਤੁਸੀਂ ਉਸ ਨੂੰ ਨੀਚੇ ਅਪਲੋਡ ਦੀ ਆਪਸ਼ਨ ਨਜ਼ਰ ਆ ਰਹੀ ਹੈ, ਤਾਂ ਉਸ ਫਟੇ ਹੋਏ ਫਾਸਟੈਗ ਦੀ ਫੋਟੋ ਨੂੰ ਤੁਸੀਂ ਅਪਲੋਡ ਕਰ ਦੇਣਾ ਹੈਗਾ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਕੀ ਵੇਖੋਗੇ ਕਿ ਰਿਕੁਐਸਟ ਸਕਸੈਸਫੁਲ ਹੋ ਚੁੱਕੀ ਹੈ, ਤੁਹਾਨੂੰ ਮੈਸੇਜ ਆ ਜਾਵੇਗਾ। ਇਸ ਦੇ ਨਾਲ ਹੀ ਇੱਕ ਵਾਰ ਫੇਰ ਤੁਹਾਡੇ ਮੋਬਾਈਲ ਦੇ ਟੈਕਸਟ ਮੈਸੇਜ ਦੇ ਵਿੱਚ ਇੱਕ ਹੋਰ ਮੈਸੇਜ ਆ ਜਾਵੇਗਾ, ਜਿਸ ਦੇ ਵਿੱਚ ਕੰਪਨੀ ਦੇ ਵੱਲੋਂ ਦੱਸਿਆ ਜਾਵੇਗਾ ਕਿ ਤੁਹਾਡੀ ਫਾਸਟੈਗ ਨੂੰ ਬੰਦ ਕਰਨ ਦੀ ਰਿਕੁਐਸਟ ਕੰਪਲੀਟ ਹੋ ਚੁੱਕੀ ਹੈ। ਤਾਂ ਇਸ ਦੂਜੀ ਵਾਰ ਆਏ ਮੈਸੇਜ ਦੇ ਵਿੱਚ ਸਾਫ਼ ਦੱਸਿਆ ਗਿਆ ਹੈ ਕਿ ਤੁਹਾਡੀ ਪ੍ਰੋਸੈਸ ਕੰਪਲੀਟ ਹੋ ਚੁੱਕੀ ਹੈ ਅਤੇ ਰਿਫੰਡ ਹੈਗਾ ਤੁਹਾਡਾ ਜਿਹੜਾ ਉਹ ਸੱਤ ਤੋਂ ਦਸ ਵਰਕਿੰਗ ਡੇ ਦੇ ਵਿੱਚ ਕੰਪਲੀਟ ਕਰ ਲਿੱਤਾ ਜਾਵੇਗਾ। ਸੋ ਦੋਸਤੋ, ਤੁਸੀਂ ਵੀ ਇਸੇ ਤਰ੍ਹਾਂ ਆਪਣਾ Paytm ਦਾ ਫਾਸਟੈਗ ਬੰਦ ਕਰ ਸਕਦੇ ਹੋ। ਹੋਰ ਕਿਸੇ ਵੀ ਬੈਂਕ ਦਾ, ਕਿਸੇ ਵੀ ਕੰਪਨੀ ਦਾ ਫਾਸਟੈਗ ਤੁਸੀਂ ਲੈ ਕੇ ਆਪਣੀ ਗੱਡੀ ਦੇ ਲਈ ਉਸ ਨੂੰ ਚਾਲੂ ਕਰਵਾ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਫੋਲੋ ਕਰਨਾ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।